ਜਦੋਂ ਬੰਦੇ ਦੀ ਸੇਵਾ ਥੋੜ੍ਹੀ ਹੋਵੇ ਤੇ ਪਦਾਰਥ ਬੰਦੇ ਨੂੰ ਬਹੁਤ ਹੀ ਜ਼ਿਆਦਾ ਮਿਲ ਜੇ, ਫਿਰ ਬੰਦੇ ਕੋਲ ਉਹ ਪਦਾਰਥ ਸਹਾਰਿਆ ਨਹੀਂ ਜਾਂਦਾ। ਕਿਵੇਂ ਇੱਕ ਸਿੱਖ ਨੇ ਮਹਾਰਾਜ ਦੀ ਸੇਵਾ ਕੀਤੀ ਤੇ ਮਹਾਰਾਜ ਨੇ ਉਸ ਤੇ ਬਖਸ਼ਿਸ਼ਾਂ ਕੀਤੀਆਂ ਤੇ ਕਿਵੇਂ ਉਹ ਸਿੱਖ ਹੰਕਾਰ ਵਸ ਹੋ ਕੇ ਗੁਰੂ ਸਾਹਿਬ ਜੀ ਤੋਂ ਬੇਮੁਖ ਹੋ ਗਿਆ। ਜੰਡਿਆਲਾ ਗੁਰੂ ਦਾ ਰਹਿਣ ਵਾਲਾ ਇੱਕ ਸਿੱਖ ਭਾਈ ਹਿੰਦਾਲ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਦੇ ਕੋਲ ਸੇਵਾ ਕਰਨ ਵਾਸਤੇ ਆਇਆ। ਇਹ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਦੇ ਲੰਗਰਾਂ ਵਿੱਚ ਆਟਾ ਗੁੰਨਣ ਦੀ, ਦਾਲ ਪ੍ਰਸ਼ਾਦਾ ਤਿਆਰ ਕਰਨ ਦੀ ਸੇਵਾ ਕਰਿਆ ਕਰਦਾ ਸੀ। ਇੱਕ ਦਿਨ ਕੀ ਹੋਇਆ, ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਨੇ ਵਿਚਾਰ ਕੀਤੀ ਵੀ ਚਲੋ ਭਾਈ ਲੰਗਰ ਦੇ ਵਿੱਚ ਜਾ ਆਈਏ ਕਿ ਕਿਵੇਂ ਉੱਥੇ ਲੰਗਰ ਪੱਕ ਰਿਹਾ ਹੈ, ਦੇਖ ਆਈਏ। ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜਦੋਂ ਲੰਗਰ ਵਿੱਚ ਆਏ ਤਾਂ ਭਾਈ ਹਿੰਦਾਲ ਉਸ ਸਮੇਂ ਆਟਾ ਗੁੰਨ ਰਿਹਾ ਸੀ। ਪਰਾਤ ਵਿੱਚ ਆਟਾ ਪਾ ਕੇ, ਪਾਣੀ ਪਾ ਕੇ ਆਟੇ ਨੂੰ ਗੁੰਨਦਾ ਪਿਆ ਸੀ ਤੇ ਇੰਨੇ ਵਿੱਚ ਹੀ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਉੱਥੇ ਕੋਲ ਆ ਗਏ। ਹੁਣ ਉੱਥੇ ਜਿੰਨੇ ਵੀ ਸਿੱਖ ਸਨ, ਸਾਰੇ ਉੱਠ ਕੇ ਗੁਰੂ ਸਾਹਿਬ ਜੀ ਨੂੰ ਮੱਥਾ ਟੇਕਣ ਲੱਗੇ। ਕੋਈ ਪਾਣੀ ਭਰ ਰਿਹਾ ਸੀ, ਕੋਈ ਕੋਈ ਕੰਮ ਕਰ ਰਿਹਾ ਸੀ, ਕੋਈ ਕੁਝ ਕਰ ਰਿਹਾ ਸੀ। ਸਾਰੇ ਗੁਰੂ ਸਾਹਿਬ ਜੀ ਦੇ ਕੋਲ ਆ ਕੇ ਮੱਥਾ ਟੇਕਣ ਲੱਗੇ। ਬਾਕੀ ਸਿੱਖਾਂ ਦੇ ਨਾਲ ਭਾਈ ਹਿੰਦਾਲ ਵੀ ਆਇਆ। ਉਹਨੇ ਵੇਖਿਆ ਵੀ ਬਾਕੀ ਸਿੱਖ ਵੀ ਮੱਥਾ ਟੇਕ ਰਹੇ ਨੇ, ਕਿਤੇ ਮੈਂ ਨਾ ਰਹਿ ਜਾਵਾਂ। ਜਦੋਂ ਭਾਈ ਹਿੰਦਾਲ ਗੁਰੂ ਸਾਹਿਬ ਜੀ ਦੇ ਕੋਲ ਆਇਆ, ਹੱਥ ਧੋਣ ਦਾ ਇਹਨੂੰ ਸਮਾਂ ਨਾ ਲੱਗਿਆ। ਇਹਦੇ ਹੱਥਾਂ ਤੇ ਆਟਾ ਲੱਗਾ ਹੋਇਆ। ਬਾਕੀ ਦੇ ਸਿੱਖ ਜਦੋਂ ਗੁਰੂ ਸਾਹਿਬ ਜੀ ਨੂੰ ਮੱਥਾ ਟੇਕਦੇ ਨੇ ਤਾਂ ਉਹ ਗੁਰੂ ਸਾਹਿਬ ਜੀ ਦੇ ਚਰਨਾਂ ਤੇ ਹੱਥ ਰੱਖ ਕੇ ਆਪਣਾ ਮਸਤਕ ਲਾਉਂਦੇ ਨੇ। ਸਾਧ ਸੰਗਤ ਜੀ, ਗੁਰੂ ਪਾਤਸ਼ਾਹ ਜੀ ਨੂੰ ਅੱਜ ਦੇ ਸਮੇਂ ਵੀ ਜੇ ਮੱਥਾ ਟੇਕਣਾ ਹੈ ਤਾਂ ਸਹੀ ਤਰੀਕਾ ਇਹ ਹੈ, ਆਪਣੇ ਹੱਥਾਂ ਦੀਆਂ ਤਲੀਆਂ ਜ਼ਮੀਨ ਤੇ ਲਾਣੀਆਂ। ਸਾਡੇ ਮਨ ਦੇ ਵਿੱਚ ਇਹ ਭਾਵਨਾ ਹੋਵੇ ਕਿ ਅਸੀਂ ਆਪਣੇ ਹੱਥਾਂ ਨਾਲ ਗੁਰੂ ਸਾਹਿਬ ਜੀ ਦੇ ਚਰਨ ਫੜੇ ਹੋਏ ਹਨ ਤੇ ਗੁਰੂ ਮਹਾਰਾਜ ਜੀ ਦੇ ਚਰਨਾਂ ਤੇ ਮੱਥਾ ਟੇਕ ਰਹੇ ਹਾਂ। ਕਈ ਵਾਰ ਤੁਸੀਂ ਵੇਖਿਆ ਹੋਣਾ ਹੈ, ਕਈ ਲੋਕ ਆਪਣੇ ਹੱਥਾਂ ਦੀਆਂ ਤਲੀਆਂ ਨੂੰ ਉੱਪਰ ਵੱਲ ਕਰਕੇ ਮੱਥਾ ਟੇਕਦੇ ਨੇ, ਪਰ ਨਹੀਂ, ਸਾਨੂੰ ਆਪਣੇ ਹੱਥਾਂ ਦੀਆਂ ਤਲੀਆਂ ਨੀਚੇ ਨੂੰ ਕਰਕੇ ਮੱਥਾ ਟੇਕਣਾ ਚਾਹੀਦਾ ਹੈ। ਸਾਧ ਸੰਗਤ ਜੀ, ਅੱਜ ਤੁਹਾਨੂੰ ਇਸ ਕਥਾ ਵਿੱਚ ਇਹ ਵੀ ਪਤਾ ਲੱਗੂਗਾ ਕਿ ਗੁਰੂ ਮਹਾਰਾਜ ਜੀ ਨੂੰ ਮੱਥਾ ਟੇਕਣ ਦਾ ਕਿੰਨਾ ਵੱਡਾ ਫਲ ਹੈ। ਵੀ ਜੇ ਸਿੱਖ ਭਾਵਨਾ ਕਰਕੇ ਗੁਰੂ ਸਾਹਿਬ ਜੀ ਨੂੰ ਦਿਲੋਂ ਮੱਥਾ ਹੀ ਟੇਕ ਦੇਣਾ ਤਾਂ ਗੁਰੂ ਪਾਤਸ਼ਾਹ ਕਿੰਨੀ ਵੱਡੀ ਬਖਸ਼ਿਸ਼ਾਂ ਕਰ ਦਿੰਦੇ ਨੇ, ਇਹ ਵੀ ਤੁਹਾਨੂੰ ਅੱਜ ਪਤਾ ਲੱਗੇਗਾ। ਤੇ ਨਾਲ ਦੇ ਨਾਲ ਇਹ ਵੀ ਪਤਾ ਲੱਗੇਗਾ ਵੀ ਬੰਦਾ ਜ਼ਿੰਦਗੀ ਦੇ ਵਿੱਚ ਜਦੋਂ ਹੰਕਾਰ ਕਰਦਾ ਹੈ, ਉਹ ਫਿਰ ਕਿਹੜੇ ਕੁਰਾਹੇ ਪੈ ਜਾਂਦਾ ਹੈ, ਇਹ ਵੀ ਅੱਜ ਸਮਝ ਲੱਗੇਗੀ। ਸਾਧ ਸੰਗਤ ਜੀ, ਬਾਬਾ ਫਰੀਦ ਜੀ ਕਹਿੰਦੇ ਨੇ ਵੀ ਜਿਹੜਾ ਸਿਰ ਗੁਰੂ ਅੱਗੇ ਨਹੀਂ ਝੁਕਦਾ, ਉਹ ਸਿਰ ਨੂੰ ਬਾਲਣ ਦੀ ਥਾਂ ਚੁੱਲ੍ਹੇ ਵਿੱਚ ਪਾ ਦਿੱਤਾ ਜਾਏ। ਜਿਹੜੇ ਸਿਰ ਨੇ ਗੁਰੂ ਪਾਤਸ਼ਾਹ ਜੀ ਦੇ ਅੱਗੇ ਝੁਕਣਾ ਹੀ ਨਹੀਂ, ਤਾਂ ਉਹ ਸਿਰ ਦਾ ਫਾਇਦਾ ਹੀ ਕੀ? ਸੋ ਜਿਹੜਾ ਗੁਰੂ ਪਾਤਸ਼ਾਹ ਜੀ ਦੇ ਅੱਗੇ ਝੁਕਦਾ ਹੈ, ਉਹੀ ਬਖਸ਼ਿਸ਼ਾਂ ਲੈਂਦਾ ਹੈ। ਹੁਣ ਸਾਧ ਸੰਗਤ ਜੀ, ਕਿਹੜਾ ਗੁਰੂ ਸਾਹਿਬ ਜੀ ਦੇ ਅੱਗੇ ਨਹੀਂ ਝੁਕਿਆ ਸੀ? ਉਹ ਸੀ ਹਮਾਯੂੰ ਬਾਦਸ਼ਾਹ। ਉਹਨੂੰ ਹੰਕਾਰ ਆ ਗਿਆ ਵੀ ਕਿਤੇ ਮੇਰੀ ਜਾਤ ਬਹੁਤ ਉੱਚੀ ਹੈ, ਤੇ ਉਹ ਮਹਾਰਾਜ ਗੁਰੂ ਅੰਗਦ ਪਾਤਸ਼ਾਹ ਜੀ ਦੇ ਅੱਗੇ ਨਹੀਂ ਝੁਕਿਆ। ਇਹਦੇ ਕਾਰਨ ਹੋਇਆ ਕਿ ਉਹਨੂੰ ਬਹੁਤ ਦੁੱਖ ਆਇਆ। ਬੰਦਾ ਕਿਤੇ ਸੋਚੇ ਵੀ ਮੇਰੇ ਕੋਲ ਬਹੁਤ ਧਨ ਹੈ, ਮੈਂ ਬਹੁਤ ਅਮੀਰ ਆ, ਮੇਰੇ ਕੋਲ ਪਾਵਰ ਬਹੁਤ ਹੈ, ਦੁਨੀਆ ਮੇਰੇ ਅੱਗੇ ਸਿਰ ਝੁਕਾਉਂਦੀ ਹੈ, ਮੈਂ ਕਿਵੇਂ ਗੁਰੂ ਅੱਗੇ ਸਿਰ ਝੁਕਾ ਦਾਂ? ਸਾਧ ਸੰਗਤ ਜੀ, ਨਹੀਂ, ਸਿਰ ਝੁਕਾਇਆ ਸਭ ਕੁਝ ਮਿਲਦਾ ਤੇ ਗੁਰੂ ਪਾਤਸ਼ਾਹ ਜੀ ਤੋਂ ਵੱਡਾ ਇਸ ਧਰਤੀ ਤੇ ਕੋਈ ਨਹੀਂ, ਇਸ ਸੰਸਾਰ ਵਿੱਚ ਕੋਈ ਨਹੀਂ। ਸੋ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਤੇ ਸਾਰੇ ਸਿੱਖਾਂ ਨੇ ਹੱਥ ਰੱਖ ਕੇ ਮੱਥਾ ਟੇਕਿਆ, ਪਰ ਭਾਈ ਹਿੰਦਾਲ ਦੇ ਹੱਥਾਂ ਤੇ ਆਟਾ ਲੱਗਾ ਹੋਇਆ ਸੀ। ਹੁਣ ਇੱਥੇ ਸਮਾਂ ਬਹੁਤ ਘੱਟ ਹੈ, ਕੁਝ ਸਕਿੰਟਾਂ ਦਾ ਹੈ। ਕੁਝ ਸਕਿੰਟਾਂ ਦੇ ਵਿੱਚ ਉਹਨੇ ਫੈਸਲਾ ਕਰਨਾ ਸੀ ਵੀ ਮੈਂ ਗੁਰੂ ਮਹਾਰਾਜ ਜੀ ਨੂੰ ਕਿਵੇਂ ਮੱਥਾ ਟੇਕਣਾ ਹੈ। ਜਦੋਂ ਭਾਈ ਹਿੰਦਾਲ ਦੀ ਵਾਰੀ ਆਈ ਮੱਥਾ ਟੇਕਣ ਦੀ, ਉਹਦੇ ਮਨ ਵਿੱਚ ਵਿਚਾਰ ਆਈ ਵੀ ਜੇ ਮੈਂ ਆਟੇ ਵਾਲੇ ਹੱਥ ਗੁਰੂ ਸਾਹਿਬ ਜੀ ਦੇ ਚਰਨਾਂ ਨੂੰ ਲਾਉਂਗਾ ਤਾਂ ਗੁਰੂ ਪਾਤਸ਼ਾਹ ਜੀ ਦੇ ਚਰਨਾਂ ਤੇ ਆਟਾ ਲੱਗ ਜਾਏਗਾ। ਜੇ ਮੈਂ ਇਹ ਆਟੇ ਵਾਲੇ ਹੱਥ ਜ਼ਮੀਨ ਨੂੰ ਲਾਉਂਗਾ ਤਾਂ ਅੰਨ ਦਾ ਅਪਮਾਨ ਹੋਏਗਾ, ਤੇ ਜੇ ਮੈਂ ਮੱਥਾ ਨਹੀਂ ਟੇਕੂੰਗਾ ਤਾਂ ਇਹ ਗੁਰੂ ਸਾਹਿਬ ਜੀ ਦਾ ਨਿਰਾਦਰ ਹੋਏਗਾ। ਸਾਧ ਸੰਗਤ ਜੀ, ਪੁਰਾਤਨ ਸਮਿਆਂ ਦੇ ਵਿੱਚ ਅੰਨ ਦੀ ਬਹੁਤ ਇੱਜ਼ਤ ਕੀਤੀ ਜਾਂਦੀ ਸੀ। ਜਦੋਂ ਪੁਰਾਤਨ ਸਮਿਆਂ ਦੇ ਵਿੱਚ ਬਜ਼ੁਰਗਾਂ ਨੇ ਆਟਾ ਪਾਣਾ ਤਾਂ ਰੱਬ ਦਾ ਧੰਨਵਾਦ ਕਰਨਾ, ਹੇ ਪ੍ਰਮਾਤਮਾ ਤੇਰਾ ਸ਼ੁਕਰ ਹੈ ਤੂੰ ਸਾਨੂੰ ਅੰਨ ਖਾਣ ਵਾਸਤੇ ਦਿੱਤਾ। ਪਰ ਅੱਜ ਜਿੰਨਾ ਨਿਰਾਦਰ ਅਸੀਂ ਅੰਨ ਦਾ ਕਰਦੇ ਹਾਂ, ਓਨਾ ਹੋਰ ਕੋਈ ਨਹੀਂ ਕਰਦਾ। ਸੋ ਸਾਨੂੰ ਅੰਨ ਦਾ ਵੀ ਸਤਿਕਾਰ ਕਰਨਾ ਬਹੁਤ ਜ਼ਰੂਰੀ ਹੈ। ਲੰਗਰ ਵਿੱਚ ਓਨਾ ਹੀ ਪਵਾਓ ਜਿੰਨਾ ਖਾਣਾ ਹੈ। ਵਾਧੂ ਦਾ ਪਵਾ ਕੇ ਇਹ ਅੰਨ ਦੀ ਬੇਕਦਰੀ ਹੈ। ਘਰ ਦੇ ਵਿੱਚ ਵੀ ਇਹੀ ਹੈ, ਓਨਾ ਕੁ ਪਕਾਓ, ਓਨਾ ਕੁ ਪਵਾਓ ਜਿੰਨਾ ਤੁਸੀਂ ਖਾ ਸਕਦੇ ਹੋ। ਵਾਧੂ ਦਾ ਬਣਾ ਕੇ ਤੇ ਵਾਧੂ ਦਾ ਪਵਾ ਕੇ ਅੰਨ ਦੀ ਬੇਕਦਰੀ ਹੈ। ਸੋ ਭਾਈ ਹਿੰਦਾਲ ਮਨ ਵਿੱਚ ਸੋਚਦਾ ਹੈ ਵੀ ਜੇ ਮੈਂ ਗੁਰੂ ਮਹਾਰਾਜ ਜੀ ਨੂੰ ਮੱਥਾ ਨਹੀਂ ਟੇਕਾਂਗਾ ਤਾਂ ਮੈਂ ਗੁਰੂ ਸਾਹਿਬ ਜੀ ਦੀ ਖੁਸ਼ੀ ਲੈ ਨਹੀਂ ਸਕੂੰਗਾ, ਤੇ ਜੇ ਮੈਂ ਮੱਥਾ ਗੁਰੂ ਸਾਹਿਬ ਜੀ ਨੂੰ ਟੇਕ ਦਿੱਤਾ ਤੇ ਗੁਰੂ ਸਾਹਿਬ ਜੀ ਦੇ ਚਰਨਾਂ ਤੇ ਹੱਥ ਰੱਖ ਕੇ ਟੇਕਿਆ ਤਾਂ ਗੁਰੂ ਸਾਹਿਬ ਜੀ ਦੇ ਚਰਨਾਂ ਤੇ ਆਟਾ ਲੱਗ ਜਾਏਗਾ। ਕਹਿੰਦੇ ਉਹਦੇ ਕੋਲ ਸਮਾਂ ਨਹੀਂ ਸੀ, ਜੇ ਸਮਾਂ ਹੁੰਦਾ ਤਾਂ ਹੱਥ ਧੋ ਕੇ ਆ ਜਾਂਦਾ, ਪਰ ਸਮਾਂ ਨਹੀਂ ਹੈ। ਉਹਨੇ ਨਾਲ ਦੇ ਨਾਲ ਹੀ ਫੈਸਲਾ ਕਰਕੇ ਮੱਥਾ ਟੇਕਣਾ। ਕਹਿੰਦੇ ਬੇਅੰਤ ਸੰਗਤਾਂ ਉੱਥੇ ਖੜੀਆਂ ਨੇ, ਗੁਰੂ ਸਾਹਿਬ ਜੀ ਦੇ ਦਰਸ਼ਨਾਂ ਵਾਸਤੇ ਇੰਤਜ਼ਾਰ ਕਰ ਰਹੀਆਂ ਨੇ। ਸੋ ਭਾਈ ਹਿੰਦਾਲ ਛੇਤੀ ਨਾਲ ਆਪਣੇ ਮਨ ਵਿੱਚ ਵਿਚਾਰ ਕਰਕੇ ਇਹ ਸੋਚਦਾ ਹੈ ਵੀ ਮੈਂ ਗੁਰੂ ਸਾਹਿਬ ਜੀ ਦੇ ਚਰਨਾਂ ਤੇ ਹੱਥ ਰੱਖ ਕੇ ਮੱਥਾ ਨਹੀਂ ਟੇਕਣਾ, ਕਿਉਂਕਿ ਗੁਰੂ ਸਾਹਿਬ ਜੀ ਦੇ ਚਰਨਾਂ ਤੇ ਆਟਾ ਲੱਗ ਜਾਏਗਾ। ਉਹਨੇ ਜਦੋਂ ਗੁਰੂ ਸਾਹਿਬ ਜੀ ਨੂੰ ਮੱਥਾ ਟੇਕਿਆ ਤਾਂ ਉਹਨੇ ਆਪਣੇ ਹੱਥ ਦੋਵੇਂ ਪਿੱਠ ਦੇ ਪਿੱਛੇ ਨੂੰ ਕਰ ਲਏ ਤੇ ਕੇਵਲ ਆਪਣਾ ਸਿਰ ਉਹਨੇ ਗੁਰੂ ਸਾਹਿਬ ਜੀ ਦੇ ਚਰਨਾਂ ਤੇ ਰੱਖ ਦਿੱਤਾ। ਹੁਣ ਸਾਧ ਸੰਗਤ ਜੀ, ਗੁਰੂ ਅਮਰਦਾਸ ਸੱਚੇ ਪਾਤਸ਼ਾਹ ਅੰਤਰਜਾਮੀ ਨੇ। ਗੁਰੂ ਮਹਾਰਾਜ ਨੂੰ ਤਾਂ ਹਰ ਸਿੱਖ ਦੇ ਦਿਲ ਦੀ ਗੱਲ ਦਾ ਪਤਾ ਹੈ। ਮਹਾਰਾਜ ਨੂੰ ਪਤਾ ਹੈ ਵੀ ਸਾਡੇ ਚਰਨਾਂ ਤੇ ਆਟਾ ਨਾ ਲੱਗੇ, ਤਾਂ ਕਰਕੇ ਇਸ ਸਿੱਖ ਨੇ ਆਪਣੇ ਹੱਥ ਆਪਣੇ ਪਿੱਠ ਦੇ ਪਿੱਛੇ ਕਰ ਲਏ। ਗੁਰੂ ਮਹਾਰਾਜ ਉਸ ਸਿੱਖ ਦੀ ਇਹ ਭਾਵਨਾ ਵੇਖ ਕੇ ਬਹੁਤ ਪ੍ਰਸੰਨ ਹੋ ਗਏ। ਹੁਣ ਸਾਧ ਸੰਗਤ ਜੀ, ਇੱਥੇ ਇੱਕ ਗੱਲ ਸਮਝੋ, ਗੁਰੂ ਮਹਾਰਾਜ ਬਹੁਤ ਛੋਟੀਆਂ ਚੀਜ਼ਾਂ ਤੋਂ ਪ੍ਰਸੰਨ ਹੋ ਜਾਂਦੇ ਨੇ। ਕਈ ਵਾਰ ਤੁਹਾਡੀ ਜੇ ਭਾਵਨਾ ਸੱਚੀ ਹੈ, ਸਾਫ਼ ਹੈ ਤੇ ਗੁਰੂ ਸਾਹਿਬ ਜੀ ਦੇ ਪ੍ਰਤੀ ਤੁਹਾਡੇ ਦਿਲ ਦੇ ਵਿੱਚ ਅੰਤਾਂ ਦਾ ਪ੍ਰੇਮ ਹੈ, ਤਾਂ ਸਾਧ ਸੰਗਤ ਜੀ ਗੁਰੂ ਪਾਤਸ਼ਾਹ ਫਿਰ ਬਖਸ਼ਿਸ਼ਾਂ ਬੇਅੰਤ ਕਰ ਦਿੰਦੇ ਨੇ। ਬਹੁਤੇ ਵੱਡੇ ਕੰਮ ਕਰਨ ਦੀ ਲੋੜ ਨਹੀਂ। ਗੁਰੂ ਮਹਾਰਾਜ ਤਾਂ ਕੇਵਲ ਛੋਟੇ ਜਿਹੇ ਕੰਮ ਤੋਂ ਹੀ ਪ੍ਰਸੰਨ ਹੋ ਜਾਂਦੇ ਨੇ, ਬਸ ਅੰਦਰ ਭਾਵਨਾ ਬਹੁਤ ਵੱਡੀ ਹੋਵੇ। ਹੁਣ ਸਾਧ ਸੰਗਤ ਜੀ, ਇੱਥੇ ਮੱਥਾ ਤਾਂ ਬਾਕੀ ਸਿੱਖਾਂ ਨੇ ਵੀ ਟੇਕਿਆ ਸੀ, ਪਰ ਭਾਈ ਹਿੰਦਾਲ ਦੀ ਅੰਦਰ ਦੀ ਭਾਵਨਾ ਕੁਝ ਵੱਖਰੀ ਸੀ ਬਾਕੀਆਂ ਨਾਲੋਂ। ਕਹਿੰਦੇ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਨੇ ਭਾਈ ਹਿੰਦਾਲ ਨੂੰ ਕਿਰਪਾ ਦ੍ਰਿਸ਼ਟੀ ਨਾਲ ਤੱਕਿਆ ਤੇ ਰਿੱਧੀਆਂ ਸਿੱਧੀਆਂ ਬੇਅੰਤ ਤਾਕਤਾਂ ਭਾਈ ਹਿੰਦਾਲ ਨੂੰ ਦੇ ਦਿੱਤੀਆਂ। ਸਾਧ ਸੰਗਤ ਜੀ, ਗੁਰੂ ਸਾਹਿਬ ਜੀ ਦੀ ਇੱਕ ਤੱਕਣੀ ਬਹੁਤ ਹੈ। ਜੇ ਗੁਰੂ ਮਹਾਰਾਜ ਇੱਕ ਅੱਖ ਭਰ ਕੇ ਹੀ ਕਿਸੇ ਵੱਲ ਵੇਖ ਲੈਣ ਤਾਂ ਸਾਧ ਸੰਗਤ ਜੀ ਉਹ ਬੰਦਾ ਤਰ ਜਾਂਦਾ ਹੈ। ਗੁਰੂ ਮਹਾਰਾਜ ਤਾਂ ਇੱਕ ਤੱਕਣੀ ਵਿੱਚ ਹੀ ਜਨਮਾਂ ਜਨਮਾਂ ਦੇ ਪਾਪ ਕੱਟ ਦਿੰਦੇ ਨੇ। ਸੋ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਨੇ ਭਾਈ ਹਿੰਦਾਲ ਵੱਲ ਕਿਰਪਾ ਦ੍ਰਿਸ਼ਟੀ ਨਾਲ ਵੇਖਿਆ। ਸਾਧ ਸੰਗਤ ਜੀ, ਗੁਰੂ ਮਹਾਰਾਜ ਨਿੱਕੀ ਜਿਹੀ ਸੇਵਾ ਤੇ ਬਹੁਤੇ ਦਿਆਲੂ ਹੋ ਜਾਂਦੇ ਨੇ। ਆਪਾਂ ਸੇਵਾ ਥੋੜ੍ਹੀ ਕਰਦੇ ਹਾਂ ਤੇ ਗੁਰੂ ਸਾਹਿਬ ਫਲ ਸਾਨੂੰ ਬਹੁਤਾ ਹੀ ਦੇ ਦਿੰਦੇ ਨੇ। ਕਿਉਂ? ਕਿਉਂਕਿ ਗੁਰੂ ਸਾਹਿਬ ਆਪ ਬਹੁਤ ਵੱਡੇ ਨੇ, ਤਾਂ ਗੁਰੂ ਪਾਤਸ਼ਾਹ ਜੀ ਦੀਆਂ ਦਾਤਾਂ ਵੀ ਬਹੁਤ ਵੱਡੀਆਂ ਨੇ। ਸਾਧ ਸੰਗਤ ਜੀ, ਜਿਹੜਾ ਵੀ ਗੁਰੂ ਘਰ ਚੰਗੀ ਸੋਚ ਲੈ ਕੇ ਆਉਂਦਾ ਹੈ, ਚੰਗੀ ਨੀਅਤ ਲੈ ਕੇ ਆਉਂਦਾ ਹੈ ਤੇ ਗੁਰੂ ਪਾਤਸ਼ਾਹ ਜੀ ਦੇ ਵਾਸਤੇ ਅੰਤਾਂ ਦਾ ਪ੍ਰੇਮ ਲੈ ਕੇ ਆਉਂਦਾ ਹੈ, ਤਾਂ ਸਾਧ ਸੰਗਤ ਜੀ ਉਹ ਆਪਣੀਆਂ ਝੋਲੀਆਂ ਇੱਥੋਂ ਭਰ ਕੇ ਲੈ ਕੇ ਜਾਂਦਾ ਹੈ। ਗੁਰੂ ਘਰ ਕੋਈ ਛੋਟੀ ਜਿਹੀ ਵੀ ਸੇਵਾ ਕਰੇ, ਗੁਰੂ ਪਾਤਸ਼ਾਹ ਬੇਅੰਤ ਬਖਸ਼ਿਸ਼ਾਂ ਕਰ ਦਿੰਦੇ ਨੇ। ਹੁਣ ਸਾਧ ਸੰਗਤ ਜੀ, ਜਦੋਂ ਸਿੱਖ ਦੇ ਵਿੱਚ ਭਾਵਨਾ ਨਾ ਹੋਵੇ ਉਦੋਂ ਕੀ ਨੁਕਸਾਨ ਹੁੰਦਾ ਇਹ ਵੀ ਸੁਣ ਲਓ। ਜਦੋਂ ਕਲਗੀਧਰ ਪਾਤਸ਼ਾਹ ਜੀ ਉੱਚ ਦਾ ਪੀਰ ਬਣ ਕੇ ਗਏ ਤਾਂ ਗੁਰੂ ਮਹਾਰਾਜ ਜੀ ਨੇ ਇੱਕ ਸਿੱਖ ਨੂੰ ਪੁੱਛਿਆ ਵੀ ਸਿੱਖਾ, ਤੇਰੇ ਕੋਲ ਘੋੜਾ ਹੈ? ਉਹ ਨਾ ਆਪਣੇ ਘਰ ਤੋਂ ਇੱਕ ਭੈੜੀ ਜਿਹੀ ਖੱਚਰ ਲਿਆਇਆ। ਅਸਲ ਵਿੱਚ ਉਹਦੇ ਕੋਲ ਇੱਕ ਬਹੁਤ ਵਧੀਆ ਘੋੜਾ ਸੀਗਾ, ਪਰ ਉਹਨੇ ਉਹ ਦਿੱਤਾ ਨਹੀਂ। ਉਹਨੇ ਸੋਚਿਆ ਜੇ ਮੈਂ ਗੁਰੂ ਮਹਾਰਾਜ ਜੀ ਨੂੰ ਆਪਣਾ ਘੋੜਾ ਦੇ ਦਿੱਤਾ ਤਾਂ ਗੁਰੂ ਪਾਤਸ਼ਾਹ ਜੀ ਨੇ ਇੱਥੋਂ ਚਲੇ ਜਾਣਾ ਹੈ ਤੇ ਮੇਰਾ ਘੋੜਾ ਵੀ ਲੈ ਜਾਣਾ ਹੈ। ਸੋ ਉਹ ਇੱਕ ਭੈੜੀ ਜਿਹੀ ਨਾ ਖੱਚਰ ਗੁਰੂ ਸਾਹਿਬ ਜੀ ਨੂੰ ਦੇਣ ਜਾਂਦਾ ਹੈ। ਕਹਿੰਦਾ ਮਹਾਰਾਜ ਮੇਰੇ ਕੋਲ ਬਸ ਆਹੀ ਹੈ। ਹੁਣ ਸਾਧ ਸੰਗਤ ਜੀ, ਗੁਰੂ ਪਾਤਸ਼ਾਹ ਜੀ ਤੋਂ ਕੀ ਛੁਪਦਾ? ਗੁਰੂ ਮਹਾਰਾਜ ਅੰਤਰਜਾਮੀ, ਦਿਲਾਂ ਦੀ ਜਾਣਨ ਵਾਲੇ। ਮਹਾਰਾਜ ਕਹਿੰਦੇ ਭਾਈ ਨਾ ਰਹੇਗਾ ਘੋੜਾ ਤੇ ਨਾ ਰਹੇਗਾ ਘੋੜੇ ਦਾ ਮਾਲਕ। ਹੁਣ ਸਾਧ ਸੰਗਤ ਜੀ, ਗੁਰੂ ਪਾਤਸ਼ਾਹ ਉੱਥੋਂ ਚਲੇ ਗਏ। ਉਹਨੇ ਗੁਰੂ ਸਾਹਿਬ ਜੀ ਨੂੰ ਘੋੜਾ ਨਹੀਂ ਦਿੱਤਾ। ਜਦੋਂ ਉਹ ਆਪਣੇ ਘਰੇ ਗਿਆ ਤਾਂ ਉਹਦਾ ਘੋੜਾ ਮਰਿਆ ਪਿਆ ਸੀ। ਉਹ ਆਪਣੇ ਘੋੜੇ ਦੇ ਕੋਲ ਜਦੋਂ ਜਾਣ ਲੱਗਾ, ਉੱਥੇ ਇੱਕ ਸੱਪ ਬੈਠਾ ਹੋਇਆ ਸੀ। ਉਹ ਸੱਪ ਨੇ ਉਹ ਮਾਲਕ ਨੂੰ ਵੀ ਡੰਗ ਲਿਆ।
ਘੋੜਾ ਵੀ ਮਰ ਗਿਆ ਤੇ ਉਹ ਘੋੜੇ ਦਾ ਮਾਲਕ ਵੀ ਮਰ ਗਿਆ। ਸੋ ਸਾਧ ਸੰਗਤ ਜੀ, ਜਦੋਂ ਵੀ ਗੁਰੂ ਪਾਤਸ਼ਾਹ ਜੀ ਦੇ ਕੋਲ ਜਾਣਾ ਹੈ, ਗੁਰੂ ਮਹਾਰਾਜ ਜੀ ਦੇ ਦਰਸ਼ਨ ਕਰਨ ਜਾਣੇ ਨੇ, ਬਹੁਤ ਚੰਗੀ ਤੇ ਸਾਫ਼ ਨੀਅਤ ਨਾਲ ਜਾਣਾ ਤੇ ਬਹੁਤ ਵੱਡਾ ਦਿਲ ਕਰਕੇ ਜਾਣਾ। ਗੁਰੂ ਪਾਤਸ਼ਾਹ ਜੀ ਵਾਸਤੇ ਅੰਤਾਂ ਦਾ ਪ੍ਰੇਮ ਰੱਖ ਕੇ ਜਾਣਾ, ਕਿਉਂਕਿ ਸਾਧ ਸੰਗਤ ਜੀ, ਗੁਰੂ ਪਾਤਸ਼ਾਹ ਕਦੋਂ ਕਿਰਪਾ ਕਰ ਦੇਣ ਪਤਾ ਨਹੀਂ ਹੁੰਦਾ। ਗੁਰੂ ਮਹਾਰਾਜ ਥੋੜ੍ਹੀ ਜਿਹੀ ਸੇਵਾ ਤੇ ਹੀ ਬਹੁਤਾ ਕੁਝ ਬਖਸ਼ ਦਿੰਦੇ ਨੇ। ਭਾਈ ਹਿੰਦਾਲ ਨੇ ਚੰਗੀ ਸੋਚ ਨਾਲ ਮੱਥਾ ਟੇਕਿਆ ਤਾਂ ਗੁਰੂ ਪਾਤਸ਼ਾਹ ਜੀ ਨੇ ਬਖਸ਼ਿਸ਼ਾਂ ਦੇ ਦਿੱਤੀਆਂ। ਸਾਧ ਸੰਗਤ ਜੀ, ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਨੇ ਬਾਰਾਂ ਸਾਲ ਗਾਗਰ ਵਿੱਚ ਪਾਣੀ ਭਰਿਆ, ਸਾਨੂੰ ਇਹ ਸਮਝਾਉਣ ਵਾਸਤੇ ਕਿ ਸੇਵਾ ਕਰੜੀ ਜੇ ਕਰਦੇ ਹਾਂ ਆਪਾਂ, ਤਾਂ ਹੀ ਗੁਰੂ ਸਾਹਿਬ ਜੀ ਦੀ ਬਖਸ਼ਿਸ਼ ਨੂੰ ਆਪਾਂ ਸਾਂਭ ਸਕਦੇ ਹਾਂ। ਕਿਉਂਕਿ ਜਦੋਂ ਬੰਦਾ ਥੋੜ੍ਹੀ ਸੇਵਾ ਕਰਦਾ ਹੈ ਤੇ ਬਖਸ਼ਿਸ਼ ਵਾਧੂ ਮਿਲ ਜੇ, ਫਿਰ ਬੰਦਾ ਭਟਕ ਜਾਂਦਾ ਹੈ। ਸਾਧ ਸੰਗਤ ਜੀ, ਜੇ ਭਾਂਡਾ ਵਧੀਆ ਹੋਵੇ ਤਾਂ ਉਹ ਵਸਤੂ ਨੂੰ ਸਾਂਭ ਲੈਂਦਾ ਹੈ ਤੇ ਜੇ ਭਾਂਡਾ ਮਾੜਾ ਹੋਵੇ ਤਾਂ ਉਹ ਵਸਤੂ ਨੂੰ ਸਾਂਭ ਨਹੀਂ ਸਕਦਾ। ਐਵੇਂ ਸਾਧ ਸੰਗਤ ਜੀ, ਸਾਡਾ ਹਿਰਦਾ ਭਾਂਡਾ ਹੈ ਤੇ ਵਸਤੂ ਕੀ ਹੈ? ਗੁਰੂ ਪਾਤਸ਼ਾਹ ਜੀ ਦੀ ਬਖਸ਼ਿਸ਼। ਜੇ ਗੁਰੂ ਪਾਤਸ਼ਾਹ ਜੀ ਦੀ ਬਖਸ਼ਿਸ਼ ਲੈਣੀ ਹੈ ਤਾਂ ਹਿਰਦੇ ਦਾ ਭਾਂਡਾ ਸਾਫ਼ ਤੇ ਵੱਡਾ ਚਾਹੀਦਾ ਹੈ। ਜੇ ਭਾਂਡਾ ਕੱਚਾ ਹੈ ਤੇ ਸਾਫ਼ ਨਹੀਂ ਹੈ, ਉਹ ਭਾਂਡਾ ਗੁਰੂ ਪਾਤਸ਼ਾਹ ਜੀ ਦੀ ਬਖਸ਼ਿਸ਼ ਨੂੰ ਸਾਂਭ ਨਹੀਂ ਸਕਦਾ। ਸੋ ਭਾਂਡਾ ਸਾਫ਼ ਤੇ ਵੱਡਾ ਕਰਨ ਵਾਸਤੇ ਸਾਨੂੰ ਕੀ ਕਰਨਾ ਪਏਗਾ? ਸਾਨੂੰ ਵੱਧ ਤੋਂ ਵੱਧ ਸੇਵਾ ਕਰਨੀ ਪਏਗੀ। ਸਾਨੂੰ ਵੱਧ ਤੋਂ ਵੱਧ ਗੁਰਮੰਤਰ ਦਾ ਜਾਪ, ਮੂਲ ਮੰਤਰ ਦਾ ਜਾਪ, ਚੰਗੀ ਨੀਅਤ ਰੱਖਣੀ ਪਏਗੀ, ਸਾਫ਼ ਦਿਲ ਹੋ ਕੇ ਗੁਰੂ ਪਾਤਸ਼ਾਹ ਜੀ ਦੀ ਸੇਵਾ ਕਰਨੀ ਪਏਗੀ। ਤੇ ਕੇਵਲ ਇੰਨਾ ਹੀ ਨਹੀਂ, ਗੁਰੂ ਪਾਤਸ਼ਾਹ ਜੀ ਦੇ ਕੋਲ ਜੇ ਬੰਦਾ ਚੰਗਾ ਹੈ ਤਾਂ ਸਾਧ ਸੰਗਤ ਜੀ ਬਾਹਰ ਸੰਸਾਰ ਵਿੱਚ ਵੀ ਚੰਗਾ ਰਵੇ। ਇੱਦਾਂ ਨਹੀਂ ਕਿ ਗੁਰੂ ਘਰ ਆ ਕੇ ਸਿਰ ਝੁਕਾਉਂਦਾ ਰਵੇ, ਸੇਵਾ ਕਰਦਾ ਰਵੇ ਤੇ ਬਾਹਰ ਜਾ ਕੇ ਰਿਸ਼ਵਤਾਂ ਖਾਂਦਾ ਰਹੇ। ਇੱਦਾਂ ਨਹੀਂ, ਹਰ ਪਾਸਿਓਂ ਆਪਣੇ ਜੀਵਨ ਨੂੰ ਉੱਚਾ ਸੁੱਚਾ ਰੱਖੇ, ਚੰਗੀ ਨੀਅਤ ਰੱਖੇ ਤੇ ਗੁਰੂ ਮਹਾਰਾਜ ਜੀ ਦੇ ਹੁਕਮਾਂ ਅਨੁਸਾਰ ਜੀਵਨ ਨੂੰ ਬਤੀਤ ਕਰੇ ਤਾਂ ਉਹਦਾ ਸਾਧ ਸੰਗਤ ਜੀ ਭਾਂਡਾ ਸਾਫ਼ ਵੀ ਹੋ ਜਾਂਦਾ ਹੈ ਤੇ ਵੱਡਾ ਵੀ ਹੋ ਜਾਂਦਾ ਹੈ। ਉਹ ਬਖਸ਼ਿਸ਼ਾਂ ਨੂੰ ਸਾਂਭਣ ਵਾਸਤੇ ਤਿਆਰ ਹੋ ਜਾਂਦਾ ਹੈ। ਜਿਹੜੇ ਘੜੇ ਕੱਚੇ ਹੁੰਦੇ ਨੇ, ਉਹਨਾਂ ਵਿੱਚ ਜ਼ਿਆਦਾ ਸਮਾਂ ਪਾਣੀ ਰਹਿੰਦਾ ਨਹੀਂ, ਉਹ ਬੂੰਦ-ਬੂੰਦ ਕਰਕੇ ਸਿਮ ਜਾਂਦਾ ਉਹਦੇ ਵਿੱਚੋਂ। ਸਾਧ ਸੰਗਤ ਜੀ, ਐਵੇਂ ਹੀ ਗੁਰੂ ਪਾਤਸ਼ਾਹ ਜੀ ਦੀ ਬਖਸ਼ਿਸ਼ਾਂ ਬਹੁਤ ਵੱਡੀਆਂ ਨੇ ਤੇ ਇਹਨਾਂ ਬਖਸ਼ਿਸ਼ਾਂ ਨੂੰ ਸਾਂਭਣਾ ਬਹੁਤ ਵੱਡੀ ਗੱਲ ਹੈ ਤੇ ਬਹੁਤ ਔਖੀ ਗੱਲ ਹੈ। ਬਹੁਤੀ ਕਮਾਈ ਵਾਲਾ ਗੁਰੂ ਸਾਹਿਬ ਜੀ ਦੀ ਬਖਸ਼ਿਸ਼ ਨੂੰ ਸਾਂਭ ਕੇ ਰੱਖ ਸਕਦਾ ਹੈ। ਕਮਾਈ ਤੇ ਬੰਦਗੀ ਤੋਂ ਬਿਨਾਂ ਇਹ ਬਖਸ਼ਿਸ਼ਾਂ ਰਹਿੰਦੀਆਂ ਨਹੀਂ। ਸਾਧ ਸੰਗਤ ਜੀ, ਜੇ ਸ਼ੇਰਨੀ ਦਾ ਕਿਸੇ ਨੇ ਦੁੱਧ ਪਾਣਾ ਹੋਵੇ ਤਾਂ ਸੋਨੇ ਦਾ ਭਾਂਡਾ ਚਾਹੀਦਾ ਹੁੰਦਾ ਹੈ, ਕਿਉਂਕਿ ਸ਼ੇਰਨੀ ਦਾ ਦੁੱਧ ਇੰਨਾ ਤਾਕਤਵਰ ਹੈ, ਉਹ ਸਿਰਫ ਸੋਨੇ ਦੇ ਭਾਂਡੇ ਦੇ ਵਿੱਚ ਹੀ ਰਹਿੰਦਾ ਹੈ। ਸੋ ਜਿਵੇਂ ਸ਼ੇਰਨੀ ਦੇ ਦੁੱਧ ਵਾਸਤੇ ਸੋਨੇ ਦੇ ਭਾਂਡੇ ਦੀ ਲੋੜ ਹੈ, ਐਵੇਂ ਗੁਰੂ ਸਾਹਿਬ ਜੀ ਦੀ ਬਖਸ਼ਿਸ਼ ਵਾਸਤੇ ਸਾਫ਼ ਸੋਨੇ ਵਰਗੇ ਹਿਰਦੇ ਦੀ ਲੋੜ ਹੈ। ਗੁਰੂ ਮਹਾਰਾਜ ਜੀ ਦੀ ਬਖਸ਼ਿਸ਼ ਤਾਂ ਕਰਕੇ ਖਲੋਂਦੀ ਹੈ, ਨਹੀਂ ਤਾਂ ਬਚਨ ਨਿਕਲ ਜਾਂਦੇ ਨੇ, ਬਖਸ਼ਿਸ਼ਾਂ ਚਲੀ ਜਾਂਦੀਆਂ ਨੇ। ਸੋ ਭਾਈ ਹਿੰਦਾਲ ਨੂੰ ਗੁਰੂ ਪਾਤਸ਼ਾਹ ਜੀ ਨੇ ਬਖਸ਼ਿਸ਼ਾਂ ਕੀਤੀਆਂ ਅਤੇ ਕਿਹਾ, ਭਾਈ ਹਿੰਦਾਲ ਚਲੇ ਜਾਓ, ਤੀਹ ਪੈਂਤੀ ਪਿੰਡਾਂ ਦੀ ਸੰਗਤ ਗੁਰੂ ਪਾਤਸ਼ਾਹ ਜੀ ਨੇ ਭਾਈ ਹਿੰਦਾਲ ਨੂੰ ਦੇ ਦਿੱਤੀ ਵੀ ਉਹਨਾਂ ਨੂੰ ਤੁਸੀਂ ਪ੍ਰਚਾਰ ਕਰੋ ਤੇ ਉਹੀ ਤੁਹਾਨੂੰ ਸਜਦਾ ਕਰਨਗੇ। ਜੇ ਉਹ ਤੁਹਾਨੂੰ ਮੱਥਾ ਟੇਕਣਗੇ ਤਾਂ ਤੁਸੀਂ ਰੋਕਣਾ ਨਹੀਂ ਹੈ, ਤੁਹਾਨੂੰ ਉਹ ਮੱਥਾ ਟੇਕ ਸਕਦੇ ਨੇ। ਇੱਥੇ ਸੰਗਤ ਦੇਣ ਤੋਂ ਭਾਵ ਇਹ ਸੀ ਕਿ ਅਸੀਂ ਤੁਹਾਨੂੰ ਆਪਣੇ ਵਰਗਾ ਹੀ ਬਣਾ ਲਿਆ। ਜਿਵੇਂ ਲੋਕ ਸਾਨੂੰ ਮੱਥਾ ਟੇਕ ਕੇ ਉਪਦੇਸ਼ ਲੈ ਕੇ ਮੁਕਤ ਹੁੰਦੇ ਨੇ, ਉਵੇਂ ਸਿੱਖ ਜੇ ਤੁਹਾਨੂੰ ਮੱਥਾ ਟੇਕ ਕੇ ਉਪਦੇਸ਼ ਲੈਣਗੇ ਤਾਂ ਉਹ ਵੀ ਮੁਕਤ ਹੋ ਜਾਣਗੇ। ਸਾਧ ਸੰਗਤ ਜੀ, ਇੰਨੀ ਵੱਡੀ ਦਾਤ ਦੇ ਦਿੱਤੀ ਸੀ ਭਾਈ ਹਿੰਦਾਲ ਜੀ ਨੂੰ। ਤਰਨ ਤਾਰਨ ਦੇ ਲਾਗੇ ਜੰਡਿਆਲਾ ਗੁਰੂ ਇੱਕ ਨਗਰ ਹੈ, ਉੱਥੋਂ ਦੇ ਤੀਹ ਪੈਂਤੀ ਪਿੰਡਾਂ ਦੀ ਸੰਗਤ ਭਾਈ ਹਿੰਦਾਲ ਜੀ ਨੂੰ ਦੇ ਦਿੱਤੀ ਕਿ ਭਾਈ ਤੂੰ ਇੱਥੇ ਪ੍ਰਚਾਰ ਕਰਨਾ ਹੈ ਤੇ ਗੁਰਮਤਿ ਨਾਲ ਸੰਗਤ ਨੂੰ ਜੋੜਨਾ ਹੈ। ਹੁਣ ਸਾਧ ਸੰਗਤ ਜੀ ਵੇਖੋ, ਸਿਰਫ ਭਾਈ ਹਿੰਦਾਲ ਜੀ ਨੇ ਗੁਰੂ ਪਾਤਸ਼ਾਹ ਜੀ ਨੂੰ ਮੱਥਾ ਟੇਕਿਆ ਤੇ ਹੱਥ ਆਪਣੇ ਪਿੱਛੇ ਕਰ ਲਏ ਵੀ ਕਿਤੇ ਗੁਰੂ ਪਾਤਸ਼ਾਹ ਜੀ ਦੇ ਚਰਨਾਂ ਤੇ ਆਟੇ ਵਾਲੇ ਹੱਥ ਨਾ ਲੱਗ ਜਾਣ। ਹੁਣ ਸਾਧ ਸੰਗਤ ਜੀ, ਇੱਥੇ ਗੱਲ ਕੀ ਹੋਈ? ਇੱਥੇ ਗੱਲ ਸੀ ਪਿਆਰ ਦੀ ਤੇ ਸਾਫ਼ ਨੀਅਤ ਦੀ, ਤਾਂ ਕਰਕੇ ਗੁਰੂ ਪਾਤਸ਼ਾਹ ਜੀ ਦੀ ਬਖਸ਼ਿਸ਼ਾਂ ਲੈ ਗਏ। ਸੋ ਯਾਦ ਰੱਖਿਓ, ਜਦੋਂ ਵੀ ਗੁਰੂ ਮਹਾਰਾਜ ਜੀ ਨੂੰ ਮੱਥਾ ਟੇਕਣਾ ਹੈ, ਇਹ ਕੋਈ ਛੋਟੀ ਗੱਲ ਨਹੀਂ, ਬਹੁਤ ਵੱਡੀ ਗੱਲ ਹੈ ਮੱਥਾ ਟੇਕਣਾ। ਪਤਾ ਨਹੀਂ ਮਹਾਰਾਜ ਕਿਹੜੀ ਬਖਸ਼ਿਸ਼ ਕਰ ਦੇਣਾ। ਗੁਰੂ ਮਹਾਰਾਜ ਕਹਿੰਦੇ, ਭਾਈ ਹਿੰਦਾਲ, ਤੈਨੂੰ ਮਾਫੀ ਦਿੱਤੀ, ਤੂੰ ਸੰਗਤ ਕੋਲੋਂ ਮੱਥਾ ਟਿਕਾ ਸਕਦਾ, ਤੈਨੂੰ ਇਸ ਚੀਜ਼ ਦੀ ਖੁੱਲ੍ਹ ਹੈ। ਤੇਰੇ ਚਰਨਾਂ ਵਿੱਚ ਸਿੱਖ ਸੰਗਤ ਜਦੋਂ ਨਮਸਕਾਰ ਕਰੇਗੀ, ਉਹ ਨਮਸਕਾਰ ਸਾਡੇ ਚਰਨਾਂ ਤੱਕ ਆਪੇ ਪਹੁੰਚ ਜੇਗੀ। ਸਾਧ ਸੰਗਤ ਜੀ, ਭਾਈ ਹਿੰਦਾਲ ਜੀ ਜਿਹੜੇ ਸਨ, ਉਹਨਾਂ ਦੇ ਘਰ ਦੇ ਵਿੱਚ ਹਾਲਾਤ ਬਹੁਤ ਖਰਾਬ ਸੀ। ਘਰ ਦੇ ਵਿੱਚ ਪ੍ਰਸ਼ਾਦਾ ਨਹੀਂ ਪੱਕਦਾ ਸੀ, ਘਰ ਦੇ ਵਿੱਚ ਕੱਪੜੇ ਪਾਉਣ ਨੂੰ ਨਹੀਂ ਸੀਗੇ। ਤੇ ਅੱਜ ਵੇਖੋ ਕਿਵੇਂ ਗੁਰੂ ਮਹਾਰਾਜ ਜੀ ਨੇ ਬਾਦਸ਼ਾਹ ਬਣਾ ਦਿੱਤਾ। ਹੁਣ ਸਾਧ ਸੰਗਤ ਜੀ, ਇੱਥੇ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਇੱਕ ਹਦਾਇਤ ਦੇ ਰਹੇ ਨੇ ਵੀ ਸਿੱਖਾ ਸਾਡੇ ਕੋਲ ਆਂਦਾ ਜਾਂਦਾ ਰਹੀਂ, ਐਦਾਂ ਨਾ ਹੋਵੇ ਵੀ ਉੱਥੇ ਹੀ ਬੈਠਾ ਰਹਿ ਗਿਆ ਤੇ ਆਣਾ ਬੰਦ ਕਰ ਦਿੱਤਾ ਸਾਡੇ ਕੋਲ। ਜਦੋਂ ਵੀ ਜੋੜ ਮੇਲਾ ਹੋਵੇ, ਗੁਰਪੁਰਬ ਹੋਵੇ, ਕੋਈ ਸਮਾਗਮ ਹੋਵੇ, ਤੂੰ ਇੱਥੇ ਸਾਡੇ ਕੋਲ ਹਾਜ਼ਰੀ ਲਾ ਕੇ ਜਾਣਾ। ਗੁਰੂ ਅਮਰਦਾਸ ਪਾਤਸ਼ਾਹ ਕਹਿੰਦੇ, ਭਾਈ ਹਿੰਦਾਲ, ਐਵੇਂ ਕਦੀ ਆਪਣੇ ਮੂੰਹੋਂ ਕਹਿਣਾ ਨਹੀਂ ਕਿ ਮੈਂ ਹੀ ਗੁਰੂ ਹਾਂ। ਗੁਰੂ ਗੱਦੀ ਗੁਰੂ ਅਮਰਦਾਸ ਪਾਤਸ਼ਾਹ ਨੂੰ ਦੇ ਦਿੱਤੀ ਹੈ। ਗੁਰੂ ਮਹਾਰਾਜ ਇੱਥੇ ਭਾਈ ਹਿੰਦਾਲ ਨੂੰ ਹਦਾਇਤਾਂ ਦੇ ਰਹੇ ਨੇ, ਭਾਈ ਮੱਥਾ ਟਿਕਾ ਲੈਣਾ, ਪਰ ਇਹ ਨਹੀਂ ਸੋਚਣਾ, ਨਾ ਹੀ ਕਹਿਣਾ ਵੀ ਮੈਂ ਹੀ ਗੁਰੂ ਹਾਂ, ਕਿਉਂਕਿ ਅਗਲੀ ਗੁਰਗੱਦੀ ਗੁਰੂ ਰਾਮਦਾਸ ਪਾਤਸ਼ਾਹ ਨੂੰ ਮਿਲਣੀ ਹੈ। ਤੂੰ ਕਿਤੇ ਉੱਥੇ ਗੁਰੂ ਨਾ ਬਣ ਕੇ ਬਹਿ ਜੀਂ। ਗੁਰੂ ਬਣਨ ਦਾ ਅਧਿਕਾਰ ਸਾਡੇ ਤੋਂ ਬਾਅਦ ਗੁਰੂ ਰਾਮਦਾਸ ਜੀ ਦੇ ਕੋਲ ਹੈ ਤੇ ਨਾਲ ਸਾਰੀ ਸੰਗਤ ਨੂੰ ਸਾਡੇ ਕੋਲ ਲਿਆ ਕੇ ਜੋੜਨਾ ਵੀ ਹੈ। ਮਹਾਰਾਜ ਨਾਲ ਇੱਕ ਹੋਰ ਗੱਲ ਕਹਿੰਦੇ ਨੇ, ਭਾਈ ਹਿੰਦਾਲ, ਜੇ ਕਿਤੇ ਤੂੰ ਉੱਥੇ ਗੁਰੂ ਬਣ ਕੇ ਬਹਿ ਗਿਆ ਨਾ, ਫੇਰ ਤੈਨੂੰ ਢੋਈ ਨਹੀਂ ਮਿਲਣੀ, ਨਾ ਇੱਥੇ ਢੋਈ ਮਿਲਣੀ ਹੈ ਤੇ ਨਾ ਉਸ ਲੋਕ ਵਿੱਚ ਢੋਈ ਮਿਲਣੀ ਹੈ। ਇਹ ਬਚਨ ਸਾਡੇ ਚੇਤੇ ਰੱਖੀਂ, ਦੋਹਾਂ ਲੋਕਾਂ ਦੇ ਵਿੱਚੋਂ ਧੱਕਿਆ ਜਾਏਗਾ।
ਭਾਈ ਹਿੰਦਾਲ, ਆਪਣੇ ਮੁਖੋਂ ਤੂੰ ਇਹ ਕਹਿਣਾ, ਧੰਨ ਗੁਰੂ, ਧੰਨ ਗੁਰੂ, ਧੰਨ ਵਾਹਿਗੁਰੂ, ਧੰਨ ਵਾਹਿਗੁਰੂ। ਇਹ ਜਾਪ ਆਪਣੇ ਮੁਖੋਂ ਤੇ ਸਾਰੀ ਸੰਗਤ ਕੋਲੋਂ ਕਰਾਉਣਾ। ਹੁਣ ਸਾਧ ਸੰਗਤ ਜੀ, ਜਦੋਂ ਬਖਸ਼ਿਸ਼ ਛੇਤੀ ਮਿਲ ਜੇ, ਫਿਰ ਉਹ ਬੰਦਾ ਬਖਸ਼ਿਸ਼ ਨੂੰ ਪਚਾ ਨਹੀਂ ਸਕਦਾ, ਉਹ ਆਪੇ ਤੋਂ ਬਾਹਰ ਹੋ ਜਾਂਦੀ ਹੈ। ਭਾਈ ਹਿੰਦਾਲ ਨੂੰ ਸੌਖੀ ਬਖਸ਼ਿਸ਼ ਮਿਲ ਗਈ, ਤਾਂ ਕਰਕੇ ਭਾਈ ਹਿੰਦਾਲ ਉਸ ਬਖਸ਼ਿਸ਼ ਨੂੰ ਪਚਾ ਨਹੀਂ ਸਕਿਆ। ਸਾਧ ਸੰਗਤ ਜੀ, ਦੁਨੀਆ ਦੇ ਵਿੱਚ ਕਰੋੜਾਂ ਲੋਕਾਂ ਦੇ ਵਿੱਚੋਂ ਕੇਵਲ ਇੱਕ ਬੰਦਾ ਹੋਏਗਾ ਜਿਹਨੂੰ ਧਨ ਮਿਲਣ ਤੇ ਹੰਕਾਰ ਨਾ ਹੋਵੇ, ਮਾਇਆ ਆਵੇ ਤੇ ਨਾਲ ਹੰਕਾਰ ਨਾ ਹੋਵੇ। ਇਹ ਕਿਵੇਂ ਹੋ ਸਕਦਾ? ਕਿਸੇ ਨੂੰ ਮਾਨ ਸਨਮਾਨ ਮਿਲਣਾ ਸ਼ੁਰੂ ਹੋ ਜੇ ਤੇ ਉਹ ਆਕੜੇ ਨਾ। ਸਾਧ ਸੰਗਤ ਜੀ, ਇਹ ਕੋਈ ਵਿਰਲਾ ਹੀ ਹੋਏਗਾ ਇਸ ਸੰਸਾਰ ਵਿੱਚ। ਬੰਦਾ ਇਹ ਸਮਝੇ ਕਿ ਠੀਕ ਹੈ, ਲੋਕੀ ਮਾਨ ਸਨਮਾਨ ਕਰ ਰਹੇ ਨੇ, ਇਹ ਮੇਰਾ ਮਾਨ ਸਨਮਾਨ ਨਹੀਂ ਹੈ, ਇਹ ਗੁਰੂ ਪਾਤਸ਼ਾਹ ਜੀ ਦੀ ਬਖਸ਼ਿਸ਼ ਦਾ ਮਾਨ ਸਨਮਾਨ ਹੈ, ਇਹ ਗੁਰੂ ਮਹਾਰਾਜ ਦਾ ਮਾਨ ਸਨਮਾਨ ਹੈ। ਇਹ ਕੋਈ ਵਿਰਲਾ ਹੀ ਸੋਚਦਾ ਇਸ ਸੰਸਾਰ ਵਿੱਚ। ਸੋ ਗੱਲ ਇਹ ਹੈ, ਜਦੋਂ ਬੰਦੇ ਨੂੰ ਪਾਵਰ ਮਿਲ ਜੇ, ਪੈਸਾ ਮਿਲ ਜੇ, ਤਾਕਤ ਮਿਲ ਜੇ ਤੇ ਮਾਨ ਸਨਮਾਨ ਵੱਧ ਜੇ, ਫਿਰ ਸਾਧ ਸੰਗਤ ਜੀ ਉਹਨੂੰ ਪਚਾਉਣਾ ਬਹੁਤ ਔਖਾ ਹੈ। ਉਹੀ ਬੰਦਾ ਪਚਾ ਸਕਦਾ ਹੈ ਜਿਹੜਾ ਆਪਣੇ ਆਪ ਨੂੰ ਇਹਦੇ ਵਿੱਚ ਨਾ ਰੱਖੇ, ਹਿਰਦੇ ਵਿੱਚ ਆਹੀ ਜਾਣੇ ਕਿ ਇਹ ਸਭ ਕੁਝ ਗੁਰੂ ਪਾਤਸ਼ਾਹ ਜੀ ਦੇ ਕਰਕੇ ਹੈ ਤੇ ਗੁਰੂ ਪਾਤਸ਼ਾਹ ਜੀ ਦਾ ਹੀ ਹੈ। ਸੋ ਭਾਈ ਹਿੰਦਾਲ ਦੀ ਕੁਝ ਇਹੋ ਜਿਹੀ ਹਾਲਾਤ ਬਣ ਗਏ ਨੇ, ਉਹਨੂੰ ਇਹ ਗੁਰੂ ਪਾਤਸ਼ਾਹ ਜੀ ਦੀ ਬਖਸ਼ਿਸ਼ ਪਚਣੀ ਨਹੀਂ। ਭਾਈ ਹਿੰਦਾਲ ਨੂੰ ਹੰਕਾਰ ਆ ਗਿਆ, ਕਹਿੰਦਾ ਵੀ ਜੇ ਮੈਨੂੰ ਲੋਕ ਮੱਥਾ ਟੇਕ ਸਕਦੇ ਨੇ, ਫਿਰ ਮੈਂ ਗੁਰੂ ਕਿਉਂ ਨਹੀਂ ਹਾਂ? ਮੈਂ ਗੁਰੂ ਵੀ ਹਾਂ। ਭਾਈ ਹਿੰਦਾਲ ਨੇ ਬਖਸ਼ਿਸ਼ਾਂ ਲੈ ਕੇ ਆਪਣੇ ਗੁਰੂ ਨੂੰ ਭੁਲਾ ਦਿੱਤਾ, ਗੁਰੂ ਅਮਰਦਾਸ ਪਾਤਸ਼ਾਹ ਜੀ ਨੂੰ ਭੁਲਾ ਦਿੱਤਾ। ਕਹਿੰਦਾ ਲੈ, ਕੌਣ ਹੈ ਗੁਰੂ ਅਮਰਦਾਸ? ਜੋ ਹਾਂ ਮੈਂ ਹੀ ਹਾਂ। ਪਹਿਲੇ ਕਿਤੇ ਖਾਣ ਵਾਸਤੇ ਕੁਝ ਨਹੀਂ ਸੀ ਘਰ ਵਿੱਚ, ਕੱਪੜਾ ਪਾਉਣ ਵਾਸਤੇ ਨਹੀਂ ਸੀ, ਤੇ ਜਦ ਹੁਣ ਗੁਰੂ ਪਾਤਸ਼ਾਹ ਜੀ ਨੇ ਉਹਨੂੰ ਬਾਦਸ਼ਾਹ ਬਣਾ ਦਿੱਤਾ, ਅੱਜ ਵੇਖੋ ਕੀ ਹਾਲਾਤ ਬਣ ਗਏ ਨੇ। ਇਹ ਸਭ ਕੁਝ ਹੋਇਆ ਕਿਉਂ? ਉਹਦਾ ਕਿਉਂ ਮਨ ਬਦਲ ਗਿਆ? ਅਸਲ ਵਿੱਚ ਸਾਧ ਸੰਗਤ ਜੀ, ਇਹ ਹੈ ਹੰਕਾਰ। ਬੰਦੇ ਨੂੰ ਜਦੋਂ ਹੰਕਾਰ ਆ ਜੇ, ਫਿਰ ਉਹ ਬੰਦੇ ਨੂੰ ਕਿਸੇ ਜੋਗਾ ਨਹੀਂ ਛੱਡਦਾ। ਹੁਣ ਭਾਈ ਹਿੰਦਾਲ ਇਹ ਨਹੀਂ ਕਹਿੰਦਾ ਵੀ ਮੈਨੂੰ ਗੁਰੂ ਪਾਤਸ਼ਾਹ ਜੀ ਨੇ ਬਖਸ਼ਿਸ਼ ਕਰਕੇ ਦਿੱਤਾ ਹੈ। ਭਾਈ ਹਿੰਦਾਲ ਲੋਕਾਂ ਨੂੰ ਕਹਿੰਦਾ ਹੈ ਵੀ ਮੇਰੇ ਪੂਰਬਲੇ ਜਨਮਾਂ ਦੇ ਕਰਮ ਨੇ ਤੇ ਮੇਰੇ ਪੂਰਬਲੇ ਜਨਮਾਂ ਦੇ ਕਰਮਾਂ ਕਰਕੇ ਮੈਨੂੰ ਇਹ ਬਖਸ਼ਿਸ਼ ਮਿਲੀ ਹੈ। ਭਾਈ ਹਿੰਦਾਲ ਕਹਿਣ ਲੱਗ ਪਿਆ ਵੀ ਮੈਨੂੰ ਇਹ ਗੁਰੂ ਕਰਕੇ ਨਹੀਂ ਮਿਲਿਆ, ਇਹ ਮੇਰੇ ਆਪਣੇ ਕਰਮਾਂ ਕਰਕੇ ਮਿਲਿਆ। ਕਿਸੇ ਨੇ ਭਾਈ ਹਿੰਦਾਲ ਨੂੰ ਕਿਹਾ ਵੀ ਭਾਈ ਹਿੰਦਾਲ, ਭੁੱਲ ਨਾ ਵੀ ਤੈਨੂੰ ਇਹ ਸਭ ਕੁਝ ਗੁਰੂ ਨੇ ਦਿੱਤਾ ਹੈ। ਭਾਈ ਹਿੰਦਾਲ ਕਹਿੰਦਾ, ਲੈ ਗੁਰੂ ਨੇ ਕੀ ਦਿੱਤਾ ਮੈਨੂੰ? ਇਹ ਮੇਰੇ ਆਪਣੇ ਕਰਮਾਂ ਕਰਕੇ ਮਿਲਿਆ, ਇਹ ਮੇਰੇ ਪੂਰਬਲੇ ਜਨਮਾਂ ਦੀ ਜਪ ਤਪ ਅੱਗੇ ਆਈ ਹੈ, ਉਹਨਾਂ ਕਰਕੇ ਮੈਨੂੰ ਮਿਲ ਰਿਹਾ। ਸਾਧ ਸੰਗਤ ਜੀ, ਜਦੋਂ ਰੱਬ ਬੰਦੇ ਨੂੰ ਮਾਰਦਾ ਹੈ ਤਾਂ ਬੰਦੇ ਦੀ ਮੱਤ ਨੂੰ ਮਾਰਦਾ ਹੈ। ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਤੋਂ ਬਾਅਦ ਜਦੋਂ ਗੁਰੂ ਰਾਮਦਾਸ ਪਾਤਸ਼ਾਹ ਜੀ ਗੁਰਗੱਦੀ ਤੇ ਆਏ ਤੇ ਜਦੋਂ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਅੰਮ੍ਰਿਤਸਰ ਵਿਖੇ ਅੰਮ੍ਰਿਤ ਸਰੋਵਰ ਤਿਆਰ ਕਰਾਇਆ, ਤਾਂ ਕਿਸੇ ਨੇ ਭਾਈ ਹਿੰਦਾਲ ਨੂੰ ਦੱਸਿਆ ਵੀ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਉੱਧਰ ਅੰਮ੍ਰਿਤ ਸਰੋਵਰ ਬਣਾ ਲਿਆ।
ਤੇ ਕਹਿੰਦੇ ਨੇ ਜਿਹੜਾ ਇੱਥੇ ਆ ਕੇ ਇਸ਼ਨਾਨ ਕਰੇਗਾ ਉਹਦੀ ਜਨਮਾਂ ਜਨਮਾਂ ਦੀ ਮੈਲ ਕੱਟੀ ਜਾਏਗੀ, ਉਤਰ ਜਾਏਗੀ। ਭਾਈ ਹਿੰਦਾਲ ਨੇ ਆਪਣੇ ਚੇਲੇ ਚਪਟਿਆਂ ਨੂੰ ਕਿਹਾ ਵੀ ਐਂ ਕਰੋ ਵੀ ਬਾਹਰ ਜਿਹੜਾ ਛੱਪੜ ਹੈ ਉਹਨੂੰ ਲੋਕਾਂ ਵਿੱਚ ਪ੍ਰਚਾਰ ਇਹ ਕਰ ਦਿਓ ਵੀ ਜਿਹੜਾ ਇਸ ਛੱਪੜ ਵਿੱਚ ਆ ਕੇ ਨਹਾਏਗਾ ਉਹਦੇ ਜਨਮਾਂ ਜਨਮਾਂ ਦੀ ਮੈਲ ਕੱਟੀ ਜਾਏਗੀ। ਤੁਸੀਂ ਐਂ ਸਮਝੋ ਵੀ ਗੰਗਾ ਇਹਦੇ ਵਿੱਚ ਹੀ ਆ ਕੇ ਗਿਰਦੀ ਹੈ। ਉਹਨੇ ਉਹ ਛੱਪੜ ਦਾ ਨਾਮ ਰੱਖਤਾ ਗੰਗਾ ਸਾਗਰ। ਸੋ ਭਾਈ ਹਿੰਦਾਲ ਹੁਣ ਗੁਰੂ ਘਰ ਦੇ ਨਾਲ ਸ਼ਰੀਕਾ ਰੱਖਣ ਲੱਗ ਪਿਆ, ਬਰਾਬਰਤਾ ਰੱਖਣ ਲੱਗ ਪਿਆ ਵੀ ਜੇ ਗੁਰੂ ਨੇ ਉੱਧਰ ਅੰਮ੍ਰਿਤ ਸਰੋਵਰ ਬਣਾਇਆ ਤਾਂ ਮੈਂ ਵੀ ਆਪਣਾ ਛੱਪੜ ਤਿਆਰ ਕਰਕੇ ਇੱਥੇ ਲੋਕਾਂ ਨੂੰ ਇਸ਼ਨਾਨ ਕਰਾਇਆ ਕਰਾਂਗਾ। ਇਹਦੇ ਤਾਂ ਇੰਨੇ ਮਾੜੇ ਹਾਲਾਤ ਹੋ ਗਏ, ਇਹ ਕਹਿਣ ਲੱਗ ਪਿਆ ਵੀ ਮੈਂ ਗੁਰੂ ਦਾ ਸਿੱਖ ਨਹੀਂ। ਜੇ ਕਿਸੇ ਨੇ ਪੁੱਛਿਆ ਵੀ ਤੂੰ ਕੌਣ ਹੈ ਫਿਰ, ਇਹ ਕਹਿੰਦਾ ਮੈਂ ਨਿਰੰਜਨ ਹਾਂ। ਨਿਰੰਜਨ ਦਾ ਮਤਲਬ ਹੈ ਮੈਲ ਤੋਂ ਰਹਿਤ, ਮੈਂ ਅੰਦਰੋਂ ਬਾਹਰੋਂ ਸ਼ੁੱਧ ਹਾਂ। ਤੇ ਸ਼ੁੱਧ ਕੌਣ ਹੈ? ਪਰਮਾਤਮਾ। ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਤਾਂ ਅਕਾਲ ਪੁਰਖ ਜੀ ਨੂੰ ਨਿਰੰਜਨ ਆਖਿਆ ਸੀ, ਕਿਉਂਕਿ ਪਰਮਾਤਮਾ ਮੈਲ ਤੋਂ ਰਹਿਤ ਹੈ। ਸੋ ਕਹਿੰਦੇ ਭਾਈ ਹਿੰਦਾਲ ਨੇ ਆਪਣਾ ਨਾਮ ਨਿਰੰਜਨ ਰੱਖ ਲਿਆ। ਕਹਿੰਦਾ ਮੈਂ ਆ ਰੱਬ, ਮੈਂ ਆ ਮੈਲ ਤੋਂ ਰਹਿਤ, ਮੈਨੂੰ ਕੋਈ ਪਾਪ ਪੁੰਨ ਨਹੀਂ ਲੱਗਦਾ, ਮੈਨੂੰ ਆ ਕੇ ਮੱਥਾ ਟੇਕਿਆ ਕਰੋ। ਹੁਣ ਸਾਧ ਸੰਗਤ ਜੀ, ਇਹਦੀ ਮੱਤ ਇੰਨੀ ਮਾਰੀ ਗਈ, ਇਹ ਇਹ ਪ੍ਰਚਾਰ ਕਰਨ ਲੱਗ ਪਿਆ ਵੀ ਗੁਰੂ ਨਾਨਕ ਸੱਚੇ ਪਾਤਸ਼ਾਹ ਜੋ ਸਨ ਉਹ ਜਨਕ ਰਾਜੇ ਦੇ ਅਵਤਾਰ ਸਨ। ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਤਾਂ ਇਹ ਕਹਿੰਦੀ ਹੈ ਕਿ ਅਕਾਲ ਪੁਰਖ ਪਰਮੇਸ਼ਰ ਖੁਦ ਇਸ ਧਰਤੀ ਤੇ ਆ ਕੇ ਅਵਤਾਰ ਧਾਰ ਕੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਰੂਪ ਵਿੱਚ ਆਏ। ਗੁਰੂ ਨਾਨਕ ਸੱਚੇ ਪਾਤਸ਼ਾਹ ਹੀ ਅਕਾਲ ਪੁਰਖ ਪਰਮੇਸ਼ਰ ਹਨ ਤੇ ਅਕਾਲ ਪੁਰਖ ਪਰਮੇਸ਼ਰ ਹੀ ਗੁਰੂ ਨਾਨਕ ਸੱਚੇ ਪਾਤਸ਼ਾਹ ਹਨ। ਦੋਨਾਂ ਦੇ ਵਿੱਚ ਕੋਈ ਭੇਦ ਨਹੀਂ, ਕੋਈ ਅੰਤਰ ਨਹੀਂ, ਦੋਨੋਂ ਇੱਕ ਹੀ ਹਨ। ਪਰ ਭਾਈ ਹਿੰਦਾਲ ਇਹ ਕਹਿਣ ਲੱਗ ਪਿਆ ਵੀ ਗੁਰੂ ਨਾਨਕ ਪਾਤਸ਼ਾਹ ਜਨਕ ਰਾਜੇ ਦੇ ਅਵਤਾਰ ਹਨ। ਸਾਧ ਸੰਗਤ ਜੀ, ਕੇਵਲ ਇਹਨਾਂ ਨੇ ਕਿਹਾ ਨਹੀਂ, ਇਹਨਾਂ ਨੇ ਸਾਡੇ ਧਾਰਮਿਕ ਇਤਿਹਾਸ, ਧਾਰਮਿਕ ਗ੍ਰੰਥਾਂ ਦੇ ਵਿੱਚ ਇਹ ਲਿਖਿਆ ਵੀ, ਸਾਡੇ ਧਾਰਮਿਕ ਇਤਿਹਾਸ ਨੂੰ ਵਿਗਾੜਿਆ ਵੀ ਤੇ ਉੱਥੇ ਇਹ ਲਿਖ ਦਿੱਤਾ ਵੀ ਗੁਰੂ ਨਾਨਕ ਸੱਚੇ ਪਾਤਸ਼ਾਹ ਜਨਕ ਰਾਜੇ ਦੇ ਅਵਤਾਰ ਸਨ। ਸਾਧ ਸੰਗਤ ਜੀ, ਬਾਅਦ ਵਿੱਚ ਜਦੋਂ ਖਾਲਸਾ ਪੰਥ ਨੇ ਇਹਨਾਂ ਨੂੰ ਪੰਥ ਵਿੱਚੋਂ ਛੇਕ ਦਿੱਤਾ ਤੇ ਇਹਨਾਂ ਨਾਲ ਰੋਟੀ ਬੇਟੀ ਦੀ ਸਾਂਝ ਵੀ ਨਹੀਂ ਰੱਖੀ, ਇਹ ਲੋਕਾਂ ਵਿੱਚ ਇਹ ਪ੍ਰਚਾਰ ਕਰਨ ਲੱਗ ਪਿਆ ਵੀ ਗੁਰੂ ਨਾਨਕ ਸੱਚੇ ਪਾਤਸ਼ਾਹ ਤਾਂ ਮੇਰੇ ਤੋਂ ਛੋਟੇ ਸਨ ਤੇ ਮੈਂ ਉਹਨਾਂ ਤੋਂ ਵੱਡਾ ਹਾਂ। ਕਹਿੰਦਾ ਮੈਂ ਜਨਕ ਰਾਜੇ ਦਾ ਜਵਾਈ ਹਾਂ ਤੇ ਗੁਰੂ ਨਾਨਕ ਜੀ ਤਾਂ ਜਨਕ ਰਾਜੇ ਦੇ ਅਵਤਾਰ ਸਨ, ਮੈਂ ਗੁਰੂ ਨਾਨਕ ਦੇਵ ਜੀ ਤੋਂ ਵੱਡਾ। ਭਾਵ ਇਹ ਕਹਿੰਦਾ ਮੈਂ ਆਪ ਵਿੱਚ ਹੀ ਰੱਬ ਹਾਂ, ਮੈਂ ਹੀ ਗੁਰੂ ਹਾਂ, ਮੈਂ ਹੀ ਵੱਡਾ, ਗੁਰੂ ਮੈਨੂੰ ਕੀ ਦੇ ਸਕਦਾ ਹੈ, ਮੈਂ ਸਾਰਿਆਂ ਨੂੰ ਦੇਣ ਵਾਲਾ। ਹੁਣ ਕਿਸੇ ਨੇ ਆਖਿਆ ਵੀ ਤੂੰ ਗੁਰੂ ਅਮਰਦਾਸ ਜੀ ਦੇ ਕੋਲ ਕੀ ਲੈਣ ਗਿਆ ਸੀ ਫਿਰ? ਇਹ ਕਹਿੰਦਾ ਮੈਂ ਤਾਂ ਵੈਸੇ ਹੀ ਗਿਆ ਸੀ, ਉੱਥੇ ਕੀ ਕੁਝ ਬਣਦਾ ਹੈ, ਤਾਕਤਾਂ ਤਾਂ ਮੇਰੇ ਕੋਲ ਹੀ ਹੈ ਸਾਰੀਆਂ।
ਪਰ ਸਾਧ ਸੰਗਤ ਜੀ, ਇਹ ਇਤਿਹਾਸ ਗਵਾਹੀ ਦਿੰਦਾ ਹੈ, ਜਿਸ ਨੇ ਵੀ ਗੁਰੂ ਘਰ ਦੇ ਨਾਲ ਈਰਖਾ ਕੀਤੀ, ਜਿਹੜਾ ਵੀ ਗੁਰੂ ਪਾਤਸ਼ਾਹ ਜੀ ਦੇ ਉਲਟ ਗਿਆ, ਉਹਦਾ ਕੱਖ ਨਹੀਂ ਰਿਹਾ। ਸੋ ਸਾਧ ਸੰਗਤ ਜੀ, ਗੁਰੂ ਘਰ ਦੇ ਵਿੱਚ ਹੰਕਾਰ ਕਦੀ ਨਾ ਲੈ ਕੇ ਆਓ। ਆਪਣੀ ਜੀਵਨ ਵਿੱਚ ਕਦੀ ਨਾ ਹੰਕਾਰ ਕਰੋ। ਇਸ ਤੋਂ ਅੱਗੇ ਦਾ ਇਤਿਹਾਸ ਅਸੀਂ ਅਗਲੀ ਕਥਾ ਵਿੱਚ ਸਰਵਣ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।